ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਬਰਾੜ ਬੁਟੀਕ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਆਪਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ, ਠੀਕ ਹੈ ਜੀ। ਵੀਡੀਓ ਦੇ ਦੇਖਣ ਲਈ ਐਂਡ ਤੱਕ ਜ਼ਰੂਰ ਬਣੇ ਰਹੋ, ਠੀਕ ਹੈ ਜੀ। ਅੱਜ ਵਾਲੀ ਵੀਡੀਓ ਆ ਦੇਖੋ ਜੀ, ਇਸ ਤਰ੍ਹਾਂ ਆਪਾਂ ਅਮਰੇਲਾ ਬਾਜੂ ਦੀ ਕਟਿੰਗ ਕਰ ਲਈ ਸੀਗੀ। ਕਟਿੰਗ ਕਰਕੇ ਹੁਣ ਇਹਦੀ ਜਿਹੜੀ ਮੇਨ ਸਿਲਾਈ ਲਾਉਣ ਦਾ ਤਰੀਕਾ ਆਪਾਂ ਦੱਸਣਾ ਤੁਹਾਨੂੰ ਵੀ ਅਮਰੇਲਾ ਬਾਜੂ ਦੇ ਵਿੱਚ ਤੁਸੀਂ ਸਿਲਾਈ ਕਿਸ ਤਰ੍ਹਾਂ ਲਾਉਣੀ ਹੁੰਦੀ ਹੈ, ਠੀਕ ਹੈ। ਉਹਦਾ ਤਰੀਕਾ ਦੱਸਦੇ ਹਾਂ ਆਪਾਂ ਤੁਹਾਨੂੰ। ਆ ਦੇਖੋ ਜੀ, ਇਹ ਆਪਾਂ ਪਾਈਪਿੰਗ ਦੇ ਕੇ ਇਹਨੂੰ ਫਿਨਿਸ਼ਿੰਗ ਕਰਤੀ ਹੈਗੀ ਇਹਦੀ, ਠੀਕ ਹੈ ਜੀ। ਤੇ ਮੈਂ ਤੁਹਾਨੂੰ ਅੱਗੇ ਦੱਸਦੀ ਹਾਂ ਵੀ ਤੁਸੀਂ ਕਿਵੇਂ ਕਰਨਾ ਹੈਗਾ। ਹਾਂਜੀ, ਆਹ ਦੇਖੋ, ਇਸ ਤਰ੍ਹਾਂ ਇਹਨੂੰ ਦੂਰੀ ਕਰਕੇ ਵਿਛਾ ਲੈਣਾ ਚੰਗੀ ਤਰ੍ਹਾਂ ਜੀ, ਦੇਖੋ ਇਸ ਤਰ੍ਹਾਂ, ਠੀਕ ਹੈ ਜੀ। ਉਸ ਤੋਂ ਬਾਅਦ ਜਿੰਨਾ ਤੁਹਾਡਾ ਮੋਢਾ ਹੈਗਾ, ਸਭ ਤੋਂ ਪਹਿਲਾਂ ਤੁਸੀਂ ਮੋਢੇ ਦੀ ਮਾਰਕਿੰਗ ਕਰੋਗੇ। ਇਹਨਾਂ ਦੇ ਮੋਢਾ ਹੈਗਾ ਜੀ, ਇਹਨਾਂ ਦੇ ਛਾਤੀ 17 ਇੰਚ ਆ ਤਾਂ ਮੋਢਾ ਇਹਨਾਂ ਦਾ 8 ਇੰਚ ਹੀ ਆਊਗਾ, ਠੀਕ ਹੈ ਜੀ। ਇੱਥੋਂ ਰੱਖੋਗੇ ਇੰਚੀ ਟੇਪ, ਇੱਥੋਂ ਤੱਕ 8 ਤੇ ਮਾਰਕਿੰਗ ਕਰ ਲਓਗੇ ਪਹਿਲਾਂ, ਸਭ ਤੋਂ ਪਹਿਲਾਂ ਇੱਥੋਂ, ਠੀਕ ਹੈ ਜੀ। ਇਹ ਕਰ ਲਈ ਆਪਾਂ। ਹੁਣ ਤੁਸੀਂ ਇਹਨਾਂ ਦੀ ਮੂਹਰੀ ਤੇ ਆ ਜਾਓ ਮੇਨ ਤੇ। ਇਹ ਮੂਹਰੀ ਦਾ ਅਮਰੇਲਾ 'ਚ ਇਹ ਹੁੰਦਾ ਜੀ, ਤੁਸੀਂ 6.5, 7.5, 8, 8 ਤੱਕ ਪਾ ਲੈਂਦੇ ਆ। ਇਹਨਾਂ ਦੀ ਆਪਾਂ 7.5 ਪਾਉਣੀ ਆ ਮੂਹਰੀ ਇੱਥੋਂ ਅਮਰੇਲਾ ਦੀ। ਆਹ ਦੇਖੋ ਜੀ, 7.5 ਤੇ ਇਸ ਤਰ੍ਹਾਂ ਮਾਰਕਿੰਗ ਕਰ ਲਈ, ਠੀਕ ਹੈ ਜੀ, ਇਸ ਤਰ੍ਹਾਂ ਓਕੇ ਹੋ ਗਿਆ। ਹੁਣ ਤੁਸੀਂ ਕਰਨਾ, ਦੇਖੋ ਜੀ, ਠੀਕ ਹੈ। ਹੁਣ ਤੁਸੀਂ ਇੱਥੋਂ ਲਾਉਣੀ ਆ, ਇੱਥੇ ਇੱਕ ਤੁਸੀਂ ਲਾਉਣੀ ਆ, ਜਿਵੇਂ ਉਹਨਾਂ ਦੀ ਨਾਰਮਲ ਬਾਂਹ ਦੀ ਮੂਹਰੀ ਹੁੰਦੀ ਆ 5 ਇੰਚ ਆ ਗਈ, ਤਾਂ ਇੱਥੋਂ 6.5 ਇੰਚ ਤੇ ਮਾਰਕਿੰਗ ਕਰ ਲਿਓ ਤੁਸੀਂ। 6 ਇੰਚ ਬਹੁਤ ਆ ਜੀ, 6 ਤੇ, ਠੀਕ ਹੈ। ਫਿਰ ਇਹਨਾਂ ਦੀ ਸ਼ੇਪ ਸਹੀ ਬਣੂਗੀ। ਇੱਥੋਂ ਲਾਉਣੀ ਆ, 6 ਤੇ ਲਾ ਲਈ। ਹੁਣ ਦੇਖੋ ਧਿਆਨ ਨਾਲ, ਮੋਢਾ 8, 6, ਮੂਹਰੀ ਜਿੰਨੀ ਰੱਖਣੀ ਹੈ ਤੁਸੀਂ ਅਮਰੇਲਾ ਦੀ, ਆਪਾਂ ਰੱਖਣੀ ਹੈ 7.5, 7.5 ਤੇ ਮਾਰਕਿੰਗ ਕਰਤੀ। ਹੁਣ ਆ 7.5 ਵਾਲੀ ਤੋਂ ਮਾਰਕਿੰਗ ਇਸ ਤਰ੍ਹਾਂ ਲੈ ਜਾਉਂਗੇ, ਸ਼ੇਪ ਬਣੂਗੀ ਸੇਮ ਤੁਹਾਨੂੰ ਦਿਸੂਗੀ, ਠੀਕ ਆ। ਆ ਦੇਖੋ, ਇਸ ਤਰ੍ਹਾਂ ਲਾਇਆ ਕਰੋ, ਠੀਕ ਹੈ ਜੀ, ਇਸ ਤਰ੍ਹਾਂ ਦੇਖੋ। ਹੁਣ ਇਹ ਮਾਰਕਿੰਗ ਹੋ ਗਈ ਤੇ ਹੁਣ ਆਪਾਂ ਇਹਦੇ ਉੱਤੇ ਉੱਤੇ ਸੀਨ ਲਾਵਾਂਗੇ। ਤੇ ਮੈਂ ਦੂਜੀ ਬਾਜੂ ਬਣਾ ਕੇ ਤਿਆਰ ਕਰ ਲਈ ਆ, ਉਹ ਮੈਂ ਤੁਹਾਨੂੰ ਦੱਸਦੀ ਆ, ਦਿਖਾਉਂਦੀ ਆ, ਠੀਕ ਹੈ ਜੀ। ਦੇਖਿਓ ਤੁਸੀਂ ਵੀ ਉਹਦਾ ਨਾ ਸ਼ੇਪ ਨਾ ਬਿਲਕੁਲ ਸਹੀ ਬਣੂਗੀ, ਠੀਕ ਹੈ। ਆਹ ਦੇਖੋ ਜੀ, ਆਪਾਂ ਬਾਜੂ ਦੇ ਉੱਪਰ ਨਾ ਸਿਲਾਈ ਲਾਤੀ ਸੀਗੀ, ਤਿਆਰ ਕਰ ਦਿੱਤੀ ਆ। ਆਹ ਦੇਖੋ, ਇੱਥੋਂ ਆ ਕੇ ਡੂੰਘਾਈ ਬਣੀ ਹੈ ਨਾ, ਇਹ ਡੂੰਘਾਈ ਬਣਨੀ ਵੀ ਜ਼ਰੂਰੀ ਆ, ਠੀਕ ਹੈ। ਜ਼ਿਆਦਾ ਟਾਈਟ ਨਾ ਹੋਵੇ, ਜ਼ਿਆਦਾ ਖੁੱਲ੍ਹੀ ਵੀ ਨਾ ਹੋਵੇ, ਠੀਕ ਹੋਵੇ ਬਸ। ਤੇ ਇੱਕ ਤੁਸੀਂ ਕੀ ਕੀ ਚੀਜ਼ ਕਰਨੀ ਹੁੰਦੀ ਆ, ਦੇਖੋ ਜੀ, ਇਸ ਤਰ੍ਹਾਂ ਇਹਨੂੰ ਪਹਿਲਾਂ ਸੀਨ ਲਾ ਦਈਏ ਆਪਾਂ। ਸੀਨ ਲਾ ਕੇ ਦਿਖਾਉਂਦੇ ਆ ਤੁਹਾਨੂੰ ਵੀ ਕੀ ਕਰਨਾ ਅੱਗੇ, ਠੀਕ ਹੈ। ਇਸ ਤਰ੍ਹਾਂ ਦੇ ਇਹਨਾਂ ਨੂੰ ਇੱਕੋ ਜਿਹਾ ਕਰ ਲਿਓ, ਦੋਨੇ ਕੱਪੜੇ ਇੱਕੋ ਜਿਹਾ ਕਰਕੇ ਬਸ ਮੁੜ ਕੇ ਸੀਨ ਨੱਪ ਦੇਣੀ ਹੈ ਤੁਸੀਂ ਇਸ ਤਰ੍ਹਾਂ, ਠੀਕ ਹੈ। ਹਲੋ ਜੀ, ਇਸ ਤਰ੍ਹਾਂ ਇੱਥੋਂ ਸੀਨ ਪੱਕੀ ਕਰ ਦਿਆ ਕਰੋ, ਠੀਕ ਹੈ। ਉਹ ਤੁਹਾਨੂੰ ਪਤਾ ਹੀ ਹੈਗਾ ਵੈਸੇ ਤਾਂ। ਤੇ ਬਸ ਇਸ ਤਰ੍ਹਾਂ ਪੱਕੀ ਕਰ ਦੇਣੀ, ਮੁੜ ਕੇ ਸੀਨ ਨੱਪ ਦੇਣੀ ਹੈ, ਠੀਕ ਹੈ ਜੀ। ਆ ਲਓ ਜੀ, ਇਸ ਤਰ੍ਹਾਂ। ਇਹ ਜਿਹੜੀ ਆਪਾਂ ਮਾਰਕਿੰਗ ਕੀਤੀ ਹੈ, ਉੱਤੇ ਤੁਸੀਂ ਲਾ ਦਿਓ ਇਸ ਤਰ੍ਹਾਂ, ਠੀਕ ਹੈ ਜੀ। ਇਸ ਤਰ੍ਹਾਂ ਇਹ ਸਿੰਥੈਟਿਕ ਦੇ ਵਿੱਚ ਕੱਪੜਾ ਹੈਗਾ, ਸੂਈ ਥੋੜ੍ਹਾ ਜਿਹਾ ਕੱਪੜਾ ਖਿੱਚ ਰਹੀ ਹੈ ਇਹ, ਠੀਕ ਹੈ ਜੀ। ਹਾਂਜੀ, ਇਸ ਤਰ੍ਹਾਂ ਕੱਟ ਲੱਗ ਗਿਆ, ਤੁਹਾਡੀ ਸਿਲਾਈ ਲੱਗ ਗਈ, ਠੀਕ ਹੈ। ਸਿਲਾਈ ਲਾਉਣ ਤੋਂ ਬਾਅਦ ਨਾ ਤੁਸੀਂ ਕੀ ਕਰਨਾ, ਹਾਂਜੀ, ਆਹ ਦੇਖੋ ਆਪਾਂ ਸੀਨ ਲਾ ਲਈ। ਸੀਨ ਤੋਂ ਬਾਅਦ ਨਾ 2-2 1.5 ਇੰਚ ਨੂੰ ਕੱਪੜਾ ਛੱਡ ਕੇ ਤੁਸੀਂ ਉਸ ਸ਼ੇਪ ਦੇ ਵਿੱਚ, ਜਿਸ ਸ਼ੇਪ ਦੇ ਵਿੱਚ ਆਪਾਂ ਸੀਨ ਲਾਈ, ਉਸ ਸ਼ੇਪ ਦੇ ਵਿੱਚ ਇਸ ਤਰ੍ਹਾਂ ਕਟਿੰਗ ਕਰ ਦੇਣੀ ਆ, ਠੀਕ ਹੈ। ਇਸ ਤਰ੍ਹਾਂ ਕਟਿੰਗ ਕਰ ਦਿਆ ਕਰੋ। ਹਲੋ ਜੀ, ਇਹ ਕਟਿੰਗ ਹੋ ਗਈ। ਹੁਣ ਤੁਸੀਂ ਇਹ ਤੋਂ ਜਿੱਥੋਂ ਆਪਾਂ ਡੂੰਘਾਈ ਦੇ ਵਿੱਚ ਸਿਲਾਈ ਦਿੱਤੀ ਹੈ, ਇਹਨੂੰ ਇਸ ਤਰ੍ਹਾਂ ਚੱਕੋਗੇ, ਇਸ ਤਰ੍ਹਾਂ ਚੱਕ ਕੇ ਨਾ ਇੱਥੇ ਕੱਟ ਲਗਾ ਦਿਓ, ਠੀਕ ਹੈ। ਫਿਰ ਇਹਦੇ ਨਾਲ ਨਾ ਖਿੱਚ ਨਹੀਂ ਬਣੂਗੀ ਬਾਜੂ ਦੇ ਵਿੱਚ ਇਸ ਤਰ੍ਹਾਂ, ਠੀਕ ਹੈ। ਇਸ ਤਰ੍ਹਾਂ ਕੱਟ ਲਗਾ ਦਿਆ ਕਰੋ। ਹੁਣ ਦੇਖੋ ਜੀ, ਤੁਹਾਨੂੰ ਮੈਂ ਸਿੱਧੀ ਕਰਕੇ ਵੀ ਬਾਜੂ ਦਿਖਾਉਣੀ, ਇਸ ਤਰ੍ਹਾਂ ਇਹ ਹੋ ਜੂਗੀ ਇਸ ਤਰ੍ਹਾਂ। ਆਹ ਦੇਖੋ, ਆਹ ਦੇਖੋ ਜੀ, ਇਸ ਤਰ੍ਹਾਂ ਆਪਣੀ ਬਾਜੂ ਬਣ ਕੇ ਤਿਆਰ ਹੋ ਜੂਗੀ, ਠੀਕ ਹੈ ਜੀ। ਅਮਰੇਲਾ ਬਾਜੂ ਦੀ ਆਪਾਂ ਤੁਹਾਨੂੰ ਮਾਰਕਿੰਗ ਕਰਨੀ ਦੱਸੀ ਹੈ ਵੀ ਕਿਵੇਂ ਸੀਨ ਬਾਅਦ ਚ ਲਾਣੀ ਹੁੰਦੀ ਹੈ। ਕਟਿੰਗ ਦਾ ਆਪਾਂ ਤੁਹਾਨੂੰ ਪਹਿਲਾਂ ਦੱਸ ਚੁੱਕੇ ਹਾਂ, ਉਹ ਆਪਣੇ ਚੈਨਲ ਤੇ ਜਾ ਕੇ ਤੁਸੀਂ ਚੈੱਕ ਕਰ ਲਿਓ, ਠੀਕ ਹੈ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ। ਜੇ ਆਪਣੀਆਂ ਵੀਡੀਓ ਤੁਹਾਨੂੰ ਵਧੀਆ ਲੱਗਦੀਆਂ ਤਾਂ ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ। ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਇਸੇ ਤਰ੍ਹਾਂ ਨਵੀਆਂ ਨਵੀਆਂ ਵੀਡੀਓ ਦੇਖਣ ਲਈ। ਕੱਲ੍ਹ ਨੂੰ ਫੇਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।